ਕਾਰਨ ਤਾਂ ਇਸ ਤਰ੍ਹਾਂ ਹੈ ਜੀ, ਜੋ ਸਾਡੀ ਹਿੰਦੂ ਧਰਮ ਦੀ ਪੰਜ ਸੌ ਸਾਲ ਤੋਂ ਤਕਰੀਬਨ ਲਟਕੀ ਆ ਰਹੀ ਇੱਕ ਮੰਗ ਸੀ ਸ਼੍ਰੀ ਰਾਮ ਮੰਦਿਰ ਦੀ। ਕਿਸੇ ਟਾਈਮ ਔਰੰਗਜ਼ੇਬ ਨੇ ਅ- ਅਵਧਪੁਰੀ ਵਿੱਚ, ਅਯੋਧਿਆ ਵਿੱਚ ਰਾ ਸਾਰੇ ਦੇਸ਼ ਦੇ ਮੰਦਰਾਂ ਨੂੰ ਢਾਹ ਕੇ ਉੱਥੇ ਮਸਜਿਦਾਂ ਬਣਾਤੀਆਂ ਸੀ ਅਤੇ ਹੁਣ ਪੰਜ ਸੌ ਸਾਲ ਬਾਅਦ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਇੱਕ ਫਕੀਰ ਦੇ ਰੂਪ ਵਿੱਚ ਪ੍ਰਧਾਨ ਮੰਤਰੀ ਬਣੇ ਹਨ, ਜਿਨ੍ਹਾਂ ਨੇ ਹਿੰਦੂ ਧਰਮ ਨੂੰ ਦੇਖਦੇ ਹੋਏ ਸ਼੍ਰੀ ਰਾਮ ਮੰਦਿਰ ਜੀ ਅਵਧਪੁਰੀ ਵਿੱਚ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਕਰਾਈ। ਇਸ ਵਿੱਚ ਸਾਰੇ ਹੀ ਹਿੰਦੂ ਭਰਾਵਾਂ ਵਿੱਚ ਬਹੁਤ ਵੱਡਾ ਖੁਸ਼ੀ ਦਾ ਮਾਹੌਲ ਹੈ। ਇਸ ਤੋਂ ਪ੍ਰਭਾਵਿਤ ਹੋ ਕੇ ਅਸੀਂ ਹਿੰਦੂ ਪਾਰਟੀ ਬੀਜੇਪੀ 'ਚ ਸ਼ਾਮਲ ਹੋਏ।
ਮੂਨਕ ਦੇ ਕਿੰਨੇ ਕੁ ਬੰਦੇ ਨੇ ਜੁਆਇਨ ਕਰ ਲਈ ਪ੍ਰਧਾਨ ਜੀ?
ਮੂਨਕ 'ਚ ਤਾਂ ਤਕਰੀਬਨ ਅਸੀਂ ਜਿਹੜਾ ਸਾਡਾ ਗਰੁੱਪ ਹੈ ਜਾਂ ਕੁਛ ਭਾਈਬੰਦ ਨੇ, ਤਕਰੀਬਨ ਅਜੇ ਚੰਡੀਗੜ੍ਹ ਤੋਂ ਦਸ ਕੁ ਬੰਦਿਆਂ ਨੇ ਕਰੀ ਹੈ। ਦਸ ਬੰਦੇ ਇਹੋ ਜਿਹੇ ਨੇ ਜਿਹੜੇ ਇੱਕ ਇੱਕ ਹਜ਼ਾਰ ਵੋਟ ਦੇ ਮਾਲਕ ਨੇ।
ਤੇ ਜ਼ਿਆਦਾ ਮੈਂ ਸੁਣਨ ਚ ਆਇਆ ਵੀ ਸੰਸਥਾਵਾਂ ਦੇ ਜਿੰਨੇ ਵੀ ਪ੍ਰਧਾਨ ਨੇ, ਉਹ ਤੁਹਾਡੇ ਨਾਲ ਜੁੜੇ ਹੋਏ ਨੇ।
ਉਹਦਾ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜੀ ਦੀ ਕਿਰਪਾ ਹੈ ਜੀ। ਅਸੀਂ ਸ਼ੁਰੂ ਤੋਂ ਹੀ ਸਮਾਜ ਸੇਵਾ ਨਾਲ ਜੁੜੇ ਹੋਏ ਹਾਂ, ਜਿਵੇਂ ਕਿ ਗਰੀਬ ਲੜਕੀਆਂ ਦੇ ਵਿਆਹ ਕਰਨੇ, ਖੂਨਦਾਨ ਕੈਂਪ ਲਾਣੇ ਜਾਂ ਆਈ ਕੈਂਪ ਲਾਣੇ ਜਾਂ ਜੋ ਐਕਸੀਡੈਂਟ ਕੇਸ ਨੇ, ਜੋ ਕਿ ਬਿਨਾਂ ਦੱਸੇ ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਉਹ ਲਾਵਾਰਸ ਕੇਸ ਅਸੀਂ ਚੱਕਦੇ ਹਾਂ। ਸਾਡੀ ਸੰਸਥਾ ਬਣੀ ਹੋਈ ਹੈ ਅਤੇ ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾਉਂਦੇ ਹਾਂ।
ਵਾਹ ਜੀ ਵਾਹ! ਤੁਹਾਡਾ ਪ੍ਰਧਾਨ ਜੀ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਰੋਹ ਨੂੰ ਦੇਖ ਕੇ ਲੋਕਾਂ 'ਚ ਬਹੁਤ ਜਾਗਰਤਾ ਹੋਈ ਹੈ ਇਸ ਚੀਜ਼ ਦੀ ਜੀ।
ਚਲੋ, ਧੰਨਵਾਦ ਜੀ। ਅਸੀਂ ਤਾਂ ਕਹਿੰਦੇ ਹਾਂ ਸ਼੍ਰੀ ਜਿਵੇਂ ਮੋਦੀ ਸਾਹਿਬ ਜੀ ਵੀ ਇੱਕ ਬੇਦਾਗ ਸ਼ਖਸੀਅਤ ਨੇ, ਇਸ ਤਰ੍ਹਾਂ ਹੀ ਜ਼ਿਲ੍ਹਾ ਸੰਗਰੂਰ ਨੂੰ ਇੱਕ ਬਹੁਤ ਹੀ ਇਮਾਨਦਾਰ ਸ਼ਖਸੀਅਤ ਸ਼੍ਰੀ ਅਰਵਿੰਦ ਖੰਨਾ ਜੀ ਨੂੰ ਇੱਕ ਕੈਂਡੀਡੇਟ ਦੇ ਰੂਪ ਵਿੱਚ ਭੇਜਿਆ ਹੈ, ਜੋ ਕਿ ਉਹ ਵੀ ਇੱਕ ਬਹੁਤ ਲੰਬੇ ਅਰਸੇ ਤੋਂ ਸਮਾਜ ਦੀ ਵੱਧ ਚੜ੍ਹ ਕੇ ਸੇਵਾ ਕਰ ਰਹੇ ਹਨ, ਜਿਵੇਂ ਕਿ ਦਵਾਈਆਂ ਵੰਡਣੀਆਂ ਜਾਂ ਗਰੀਬਾਂ ਦੀ ਕੋਈ ਵੀ ਸਮਾਜ ਸੇਵਾ ਦੀ ਸਹਾਇਤਾ ਹੈ, ਉਹ ਆਪਦੀ ਜੇਬ 'ਚੋਂ ਕਰਦੇ ਹਨ। ਉਹਨਾਂ ਦੀ ਇੱਕ ਖੰਨਾ ਫਾਊਂਡੇਸ਼ਨ ਦੇ ਨਾਮ 'ਤੇ ਇੱਕ ਫਾਊਂਡੇਸ਼ਨ ਵੀ ਬਣੀ ਹੋਈ ਹੈ, ਜੋ ਕਿ ਬਹੁਤ ਹੀ ਲੋਕਾਂ ਨੂੰ ਉਸਦਾ ਫਾਇਦਾ ਹੈ। ਅਸੀਂ ਅਰਵਿੰਦ ਖੰਨਾ ਜੀ ਦਾ ਨੂੰ ਇਸ ਦਾ ਕੈਂਡੀਡੇਟ ਬਣਨ 'ਤੇ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਮੋਦੀ ਸਾਹਿਬ ਜੀ ਦੀ ਵੀ ਹੱਥ ਜੋੜ ਕੇ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹੋ ਜਿਹਾ ਇੱਕ ਬੇਦਾਗ ਸ਼ਖਸੀਅਤ ਜ਼ਿਲ੍ਹਾ ਸੰਗਰੂਰ ਨੂੰ ਦਿੱਤੀ।
ਤੇ ਤੁਹਾਡਾ ਸਵਾਗਤ ਹੈ ਜੀ। ਸ਼੍ਰੀ ਰਾਮ ਜੀ ਦੇ ਨਾਅਰੇ ਨਾਲ ਤੁਸੀਂ ਸਮਾਪਤੀ ਕਰੋ ਪ੍ਰਧਾਨ ਜੀ।
ਜੈ ਸ਼੍ਰੀ ਰਾਮ।
ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।